ਵੀ ਭਾਵੇਂ ਕੋਈ ਹੋਵੇ ਅਕਾਲੀ, ਭਾਵੇਂ ਕਾਂਗਰਸੀ ਤੇ ਭਾਵੇਂ ਸਾਡੇ ਵਾਲਾ, ਜਿਹੜਾ ਪੰਚਾਇਤੀ ਜ਼ਮੀਨ ਤੇ ਕਬਜ਼ਾ ਕਰੂ ਉਹ ਸਾਡਾ ਕੁਝ ਨਹੀਂ ਲੱਗਦਾ, ਭਾਵੇਂ ਸਾਨੂੰ ਵੋਟ ਪਾਈ ਭਾਵੇਂ ਨਹੀਂ ਪਾਈ, ਇਹ ਜ਼ਮੀਨ ਛੁੱਟਣੀ ਛੁੱਟਣੀ ਆ। ਮਾਨਯੋਗ ਸਪੀਕਰ ਸਾਹਿਬ, ਇਹ ਮਾਨਯੋਗ ਮੈਂਬਰ ਸਾਹਿਬ ਨੇ ਜਿਹੜੀ ਗੱਲ ਕੀਤੀ, ਵਾਕਈ ਉਹ ਧਿਰ ਕਬਜ਼ਾ ਕਰ ਰਹੀ ਸੀ, ਉਹਨੂੰ ਜਾ ਕੇ ਰੋਕਿਆ ਗਿਆ।
ਬੋਲੋ।
ਉਹਦੇ ਬਾਅਦ ਉਹ ਬੰਦੇ ਜਿਹੜੇ ਕਬਜ਼ਾ ਕਰ ਰਹੇ ਸਨ, ਉਹਨਾਂ ਨੇ ਕੋਰਟ ਦੇ ਵਿੱਚੋਂ ਕੋਈ ਸਟੇ ਲਿਆ ਕੇ, ਜਿਹਦੇ ਨਾਲ ਉਹ ਚਾਰ ਦੀਵਾਰੀ ਵਾਰ ਰਹੇ ਸਨ ਵੀ ਸਾਡੇ ਕੋਲ ਸਟੇ ਆ, ਉਹ ਲਿਆ ਕੇ ਉਹਨਾਂ ਨੇ ਅਧਿਕਾਰੀਆਂ ਨੂੰ ਵਿਖਾਇਆ, ਪਰ ਫਿਰ ਵੀ ਆਪਾਂ ਉਹਦੇ ਵਿੱਚ ਨਿੱਜੀ ਦਖਲ ਦੇ ਕੇ ਉਹ ਚਾਰ ਦੀਵਾਰੀ ਰੁਕਵਾਈ। ਉਹਦੇ ਬਾਅਦ ਉਹ ਬੰਦੇ ਮੇਰੇ ਕੋਲ ਆਏ ਜਿਹੜੇ ਬੰਦੇ ਕਬਜ਼ਾ ਕਰਦੇ ਸੀ, ਤੇ ਉਹ ਕਹਿੰਦੇ ਵੀ ਭੁੱਲਰ ਸਾਹਿਬ, ਅਸੀਂ ਵੋਟਾਂ ਤੁਹਾਨੂੰ ਪਾਈਆਂ ਆਮ ਆਦਮੀ ਪਾਰਟੀ ਨੂੰ, ਤੇ ਜਿਹੜੇ ਪਹਿਲੇ ਅਕਾਲੀ ਕਾਂਗਰਸੀ ਉਹ ਕਬਜ਼ਾ ਕਰਾਉਂਦੇ ਹੁੰਦੇ ਸੀ ਤੇ ਤੁਸੀਂ ਸਾਡਾ ਕਬਜ਼ਾ ਛਡਾਈ ਜਾਂਦੇ ਜੇ। ਮੈਂ ਇਹ ਗੱਲ ਕਹੀ ਮਾਨਯੋਗ ਸਪੀਕਰ ਸਾਹਿਬ, ਇਹ ਬੰਦੇ ਉਹ ਵੀ ਸੁਣਨਗੇ, ਉਹਨਾਂ ਨੂੰ ਵੀ ਪਤਾ ਲੱਗ ਜੂ ਵੀ ਭਾਵੇਂ ਕੋਈ ਹੋਵੇ ਅਕਾਲੀ, ਭਾਵੇਂ ਕਾਂਗਰਸੀ ਤੇ ਭਾਵੇਂ ਸਾਡੇ ਵਾਲਾ, ਜਿਹੜਾ ਪੰਚਾਇਤੀ ਜ਼ਮੀਨ ਤੇ ਕਬਜ਼ਾ ਕਰੂ ਉਹ ਸਾਡਾ।